ਇਸ ਨੂੰ ਆਪਾਂ ਫੋਨ ਦੇ ਚਾਰਜਰ ਨਾਲ ਵੀ ਚਾਰਜ ਕਰ ਸਕਦੇ ਹਾਂ। ਕਿਸਾਨਾਂ ਵਾਸਤੇ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਯੂਨੀਕ ਜਿਹੀਆਂ ਆਈਟਮਾਂ ਲੈ ਕੇ ਆ ਰਹੇ ਹਾਂ। ਦੋਸਤੋ, ਕਿਸਾਨ ਐਗਰੋ ਦੇ ਪੇਜ ਤੇ ਤੁਹਾਡਾ ਸਵਾਗਤ ਆ ਸਾਰਿਆਂ ਦਾ। ਜਿਹੜੀਆਂ ਵੀ ਆਈਟਮਾਂ ਆਪਾਂ ਲੈ ਕੇ ਆ ਰਹੇ ਹਾਂ, ਪਹਿਲਾਂ ਉਹਨਾਂ ਦੀਆਂ ਵੀਡੀਓ ਆਉਣਗੀਆਂ ਵੀ ਉਹ ਕਿਸ ਕੰਮ ਵਾਸਤੇ ਆ, ਬਾਅਦ ਵਿੱਚ ਉਹਨਾਂ ਦੀ ਕੀ ਸਾਂਭ ਸੰਭਾਲ ਆ, ਆਪਾਂ ਉਹਦੇ ਬਾਰੇ ਵੀ ਵੀਡੀਓ ਪਾਵਾਂਗੇ ਤੇ ਉਹਨਾਂ ਦੀ ਰਿਪੇਅਰ ਕਿਵੇਂ ਕਰਨੀ ਆ ਤੇ ਉਹਦੇ ਬਾਰੇ ਵੀ ਵੀਡੀਓ ਪਾਵਾਂਗੇ।
ਅੱਜ ਤੁਸੀਂ ਕੀ ਨਵੀਂ ਆਈਟਮ ਲੈ ਕੇ ਆਏ ਹੋ?
ਬਾਈ ਜੀ, ਜਿਹੜੀ ਆਪਾਂ ਅੱਜ ਆਈਟਮ ਲੈ ਕੇ ਆਏ ਆ, ਉਹ ਆ ਇਲੈਕਟ੍ਰਿਕ ਪਾਇਪ। ਇਹਦਾ ਕੰਮ ਕੀ ਹੈਗਾ ਵੀ ਘਰਾਂ ਦੇ ਵਿੱਚ ਆਪਣੇ ਕੋਲੇ ਜੇ ਮਾੜੀ ਮੋਟੀ ਸਬਜ਼ੀ ਲੱਗੀ ਹੋਈ ਆ ਜਾਂ ਫੁੱਲ ਲੱਗੇ ਹੋਏ ਨੇ ਜਾਂ ਗਮਲਿਆਂ ਦੇ ਵਿੱਚ ਕੋਈ ਵੀ ਕਿਸੇ ਵੀ ਪ੍ਰਕਾਰ ਦਾ ਪੌਦਾ ਲੱਗਿਆ ਹੋਇਆ ਜਾਂ ਆਪਾਂ ਪਸ਼ੂਆਂ ਤੇ ਮੱਖੀ ਮੱਛਰ ਵਾਲੀ ਕੋਈ ਵੀ ਸਪਰੇਅ ਕਰਨੀ ਆ, ਥੋੜੇ ਕੰਮ ਵਾਸਤੇ ਆਪਾਂ ਇਲੈਕਟ੍ਰਿਕ ਪਾਇਪ ਲੈ ਕੇ ਆਏ ਆ। ਤੇ ਇਹਦਾ ਕੰਮ ਕੀ ਹੈਗਾ, ਇਹਦੇ ਨਾਲ ਆ ਸਿਸਟਮ ਆਉਂਦਾ ਬਣਿਆ ਬਣਾਇਆ, ਜਿੱਦਾਂ ਕਿ ਜਿਹੜੀ ਆਹ ਪਾਇਪ ਆ, ਇਹਨੂੰ ਕਿਸੇ ਪਾਸੇ ਵੀ ਸਿੱਟ ਸਕਦੇ ਆ ਆਪਾਂ। ਪਾਣੀ ਲੈ ਲਓ, ਲੀਟਰ ਲੈ ਲਓ, 2 ਲੀਟਰ ਪਾਣੀ ਲੈ ਲਓ, 5 ਲੀਟਰ ਲੈ ਲਓ। ਆਹ ਫਿਲਟਰ ਨੂੰ ਤੁਸੀਂ ਉਹਦੇ ਵਿੱਚ ਸਿੱਟ ਦੇਣਾ, ਜਿਵੇਂ ਕਿ ਆਪਾਂ ਇਹਦੇ ਵਿੱਚ ਸਿੱਟਦਾ। ਇਸ ਤੋਂ ਬਾਅਦ ਕੀ ਹੈਗਾ, ਇਹ ਤੇ ਇੱਕ ਬਟਨ ਲੱਗਿਆ ਹੋਇਆ ਹੈਗਾ, ਇਹਨੂੰ ਬਟਨ ਨੂੰ ਤੁਸੀਂ ਦੱਬ ਦੇਣਾਗਾ, ਇਹ ਆਪਣੇ ਆਪ ਪ੍ਰੈਸ਼ਰ ਬਣਾ ਲਊਗੀ। ਜਿੱਦਾਂ ਕਿ ਇਹਨੇ ਪ੍ਰੈਸ਼ਰ ਬਣਾ ਲਿਆ, ਆ ਦੇਖੋ ਜੀ, ਠੀਕ ਆ, ਮਾੜੀ ਜਿਹੀ ਵੀਡੀਓ 'ਚ ਦਿਖਾ ਦਿਓ ਨੇੜੇ ਕਰਕੇ। ਇਹ ਇਦਾਂ ਕਰਕੇ ਪ੍ਰੈਸ਼ਰ ਬਣ ਜਾਂਦਾ ਆ। ਇਹ ਇਲੈਕਟ੍ਰਿਕ ਪਾਇਪ ਆ, ਇਹਦੇ ਵਿੱਚ ਕੋਈ ਅਲੱਗ ਤੋਂ ਸਿਸਟਮ ਤੁਹਾਨੂੰ ਲਾਉਣ ਦੀ ਲੋੜ ਹੀ ਨਹੀਂ ਹੈਗੀ। ਇੱਥੋਂ ਪਹਾਰਾ ਆਪਾਂ ਲੰਮਾ ਤੇਜ਼ ਵੀ ਕਰ ਸਕਦੇ ਆ, ਠੀਕ ਆ। ਤੇ ਇਸ ਤੋਂ ਬਾਅਦ ਇੱਥੋਂ ਘੁਮਾ ਕੇ ਇਸ ਨੂੰ ਆਪਾਂ ਪਹਾਰਾ ਚੌੜਾ ਵੀ ਕਰ ਸਕਦੇ ਆ। ਇਸ ਨੂੰ ਆਪਾਂ ਫੋਨ ਦੇ ਚਾਰਜਰ ਨਾਲ ਵੀ ਚਾਰਜ ਕਰ ਸਕਦੇ ਆ। ਜਿੱਦਾਂ ਕਿ ਤੁਸੀਂ ਆਹ ਦੇਖਦੇ ਹੋ, ਇਹਦੇ ਵਿੱਚ ਜਿਹੜੀ ਕਿੱਲੀ ਲੱਗੀ ਹੋਈ ਆ, ਇਹ ਸੀ ਟਾਈਪ ਲੱਗੀ ਹੋਈ ਆ। ਫੋਨ ਦੇ ਚਾਰਜ ਨਾਲ ਹੀ ਆਪਾਂ ਇਹਨੂੰ ਚਾਰਜ ਕਰ ਸਕਦੇ ਆ। ਇੱਕ ਵਾਰੀ ਚਾਰਜ ਕਰਕੇ ਤੁਸੀਂ ਆਰਾਮ ਨਾਲ 2 ਘੰਟੇ ਤੋਂ ਕੰਮ ਲੈ ਸਕਦੇ ਹੋ।
ਜੀ, ਇਹਦੀ ਕੀਮਤ ਕਿੰਨੀ ਰੱਖੀ ਗਈ ਆ?
ਬਾਈ ਜੀ, ਇਹਦੀ ਜਿਹੜੀ ਕੀਮਤ ਰੱਖੀ ਹੋਈ ਆ, ਉਹ ਆਪਾਂ ਨੇ 1000 ਰੁਪਏ ਕੀਮਤ ਰੱਖੀ ਹੋਈ ਆ। ਤੇ ਜੇ ਕੋਈ ਬੰਦਾ ਆਪਣੀ ਵੀਡੀਓ ਦੇਖ ਕੇ ਸ਼ੇਅਰ ਕਰਕੇ ਆਊਗਾ ਇਹ ਯੂਨੀਕ ਜਿਹੀ ਆਈਟਮ ਲੈਣ, ਸਿੱਧਾ 100 ਰੁਪਏ ਦਾ ਉਹਨੂੰ ਡਿਸਕਾਊਂਟ ਦਿੱਤਾ ਜਾਊਗਾ।
ਗਾਰੰਟੀ ਵਾਰੰਟੀ ਕੀ ਆ ਜੀ?
ਬਾਈ ਜੀ, ਜਿਹੜੀ ਇਹਦੀ ਗਾਰੰਟੀ ਵਾਰੰਟੀ ਰਹਿਣ ਵਾਲੀ ਆ, ਉਹ ਇਹਦੀ 6 ਮਹੀਨਿਆਂ ਦੀ ਪੂਰੀ ਫੁੱਲ ਗਾਰੰਟੀ ਆ। ਕਿਸੇ ਵੀ ਪੀਸ ਦੇ ਵਿੱਚ ਪ੍ਰੋਬਲਮ ਆਉਂਦੀ ਆ, ਤੁਹਾਨੂੰ ਪੀਸ ਬਦਲ ਕੇ ਦਿੱਤਾ ਜਾਊਗਾ। ਅਗਰ ਸਾਨੂੰ ਇਹ ਲੱਗਦਾ ਵੀ ਹਾਂ, ਇਹਦੇ ਵਿੱਚ ਮਾੜੀ ਮੋਟੀ ਕੋਈ ਪ੍ਰੋਬਲਮ ਆਈ ਆ, ਫਿਰ ਤੁਹਾਨੂੰ ਇਹ ਰਿਪੇਅਰ ਕਰਕੇ ਦਿੱਤਾ ਜਾਊਗਾ, ਜਿਹਦੇ ਵਿੱਚ ਤੁਹਾਡਾ ਕੋਈ ਖਰਚਾ ਨਹੀਂ ਹੋਊਗਾ। ਆਪਣਾ ਚੈਨਲ KISSAN AGRO ENGINEER ਤੁਸੀਂ ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਓ, ਪੇਜ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਜਿਹੜਾ ਵੀ ਬੰਦਾ ਵੀਡੀਓ ਸ਼ੇਅਰ ਕਰਕੇ ਆਉਂਦਾਗਾ, ਉਹਦੇ ਵਾਸਤੇ ਸਪੈਸ਼ਲ ਆਫਰ ਰੱਖੇ ਹੋਏ ਨੇ, ਸਪੈਸ਼ਲ ਡਿਸਕਾਊਂਟ ਰੱਖੇ ਹੋਏ ਨੇਗੇ।